ਜਦ ਬਾਣੀ ਬਾਣੇ ਵਾਲਿਆ ਮੁਖੜੇ ਤੇ ਗਾਈ, ਉਦੋਂ ਡੋਲੀ ਖੁਦੀ ਪੈਗੰਬਰੀ ਬਿਪਤਾ ਘਬਰਾਈ। ਉਹ ਜਿਹਨੂੰ ਪੀ ਕੇ ਚਿੜੀਆਂ ਚੱਕ ਆ ਬਾਜਾਂ ਸੰਗ ਹੋਈਆਂ, ਜਦੋਂ ਮਾਵਾਂ ਅਣਖ ਸੰਭਾਲ ਕੇ ਹੱਸ ਹੱਸ ਕੇ ਮੋਈਆਂ। ਇੱਕ ਪੀ ਬਰਾਗੀ ਉਸ ਨੂੰ ਜੱਗ ਧੁੰਮਾਂ ਪਾਈਆਂ, ਉਹਨੇ ਢਾਹ ਕੇ ਗੜ੍ਹ ਸਰਹੰਦ ਦਾ ਸੁੱਟਿਆ ਖਾਈਆਂ।
ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਰਮਦਾਸ ਜੋੜ ਮੇਲੇ ਨੂੰ ਲੈ ਕੇ ਫਤਿਹਗੜ ਚੂੜੀਆਂ 'ਚ ਲਗਾਤਾਰ ਅਜਨਾਲਾ ਰੋਡ ਵਿਖੇ ਤਿੰਨ ਦਿਨ ਲੰਗਰ ਦੀ ਸੇਵਾ ਚੱਲਦੀ ਹੈ ਅਤੇ ਇਹ ਇੱਕ ਇਤਿਹਾਸਿਕ ਲੰਗਰ ਜਿਹੜਾ ਵਾ ਤਿੰਨ ਰੋਜ਼ਾ ਲਗਾਇਆ ਜਾਂਦਾ, ਜਦ ਜਿਸ ਦਿਨ ਤੋਂ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਜੋੜ ਮੇਲਾ ਸ਼ੁਰੂ ਹੁੰਦਾ ਰਮਦਾਸ ਵਿਖੇ, ਉਸੇ ਦਿਨ ਤੋਂ ਹੀ ਅਜਨਾਲਾ ਰੋਡ ਕਨਵੈਂਟ ਸਕੂਲ ਦੇ ਨਜ਼ਦੀਕ ਇੱਥੋਂ ਦੀਆਂ ਸੰਗਤਾਂ ਵੱਲੋਂ ਤਿੰਨ ਦਿਨ ਲਈ ਲੰਗਰ ਦੀ ਜਿਹੜੀ ਸੇਵਾ ਉਹ ਸੰਗਤਾਂ ਲਈ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤੁਹਾਨੂੰ ਦਿਖਾਉਂਦੇ ਆ ਕਿ ਬੀਬੀਆਂ ਵੱਡੀ ਗਿਣਤੀ ਵਿੱਚ ਇੱਥੇ ਲੰਗਰ ਦੀ ਸੇਵਾ ਕਰ ਰਹੀਆਂ ਨੇ ਅਤੇ ਇਹ ਲਗਾਤਾਰ ਤਿੰਨ ਦਿਨ ਸਵੇਰ ਤੋਂ ਲੈ ਕੇ ਰਾਤ ਤੱਕ ਇਹ ਜਿਹੜੀ ਸੇਵਾ ਚੱਲਦੀ ਹੈ। ਵੱਖ-ਵੱਖ ਪ੍ਰਕਾਰ ਦੇ ਇੱਥੇ ਲੰਗਰ ਵੀ ਲਗਾਏ ਜਾਂਦੇ ਨੇ। ਦੂਸਰੇ ਪਾਸੇ ਤੁਹਾਨੂੰ ਦਿਖਾਉਂਦੇ ਹਾਂ ਲੰਗਰ ਨੇ ਤੇ ਵੱਡੀ ਗਿਣਤੀ ਵਿੱਚ ਇੱਥੇ ਸੰਗਤਾਂ ਜਿਹੜੀਆਂ ਲੰਗਰ ਜਾ ਕੇ ਲੰਗਰ ਛਕਦੀਆਂ ਨੇ। ਦੂਸਰੇ ਪਾਸੇ ਇੱਥੇ ਢਾਡੀ ਸਿੰਘ ਵੀ ਆਪਣੀ ਵਾਰਾਂ ਗਾ ਰਹੇ ਨੇ ਤੇ ਤੁਹਾਨੂੰ ਦਿਖਾਉਂਦੇ ਕਿ ਰਮਦਾਸ ਨੂੰ ਜਾਂਦੀਆਂ ਨੇ ਤੇ ਰਸਤੇ ਵਿੱਚ ਇੱਥੇ ਖੜਾ ਹੋ ਕੇ ਸੰਗਤਾਂ ਵੱਲੋਂ ਇੱਥੇ ਲੰਗਰ ਵੀ ਛਕਿਆ ਜਾਂਦਾ, ਮੱਥਾ ਵੀ ਟੇਕਿਆ ਜਾਂਦਾ ਤੇ ਹਰ ਪ੍ਰਕਾਰ ਦੇ ਇੱਥੇ ਲੰਗਰ ਲਗਾਏ ਜਾਂਦੇ ਨੇ ਤੇ ਨੌਜਵਾਨ ਅਤੇ ਐਨ ਆਰ I ਵੀ ਇੱਥੇ ਪਹੁੰਚ ਕੇ ਵੱਡੀ ਗਿਣਤੀ ਵਿੱਚ ਸੇਵਾ ਕਰਦੇ ਨੇ ਤੇ ਇਹ ਇੱਕ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੀ ਯਾਦ ਵਿੱਚ ਜੋ ਜੋੜ ਮੇਲਾ ਰਮਦਾਸ ਵਿਖੇ ਹਰ ਸਾਲ ਲੱਗਦਾ, ਉਸ ਨੂੰ ਲੈ ਕੇ ਇੱਥੇ ਤਿੰਨ ਦਿਨ ਤੱਕ ਲੰਗਰ ਚੱਲਦਾ, ਜਿਸ ਨੂੰ ਇੱਥੇ ਸ਼ਹਿਰ ਵਾਸੀ ਲਗਾਤਾਰ ਜੋ ਲੰਗਰ ਚੱਲਦਾ ਤੇ ਇੱਥੋਂ ਸੇਵਾ ਵੀ ਕਰਦੀਆਂ ਨੇ ਲੰਗਰ ਦੀ ਤੇ ਲੰਗਰ ਛਕਦੀਆਂ ਵੀ। ਤੇ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਇੱਥੇ ਸੰਗਤਾਂ ਦੀ ਭੀੜ ਲੱਗੀ ਹੋਈ ਹੈ। ਲੰਗਰ ਹਾਲ ਵਿੱਚ ਸੰਗਤਾਂ ਸੁਣ ਰਹੇ ਨੇ ਤੇ ਇੱਧਰ ਲਗਾਤਾਰ ਚੱਲਦਾ ਰਹੀਆਂ ਤੇ ਹਾਲ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਲੰਗਰ ਛਕ ਰਹੀਆਂ ਤੇ ਸੈਂਕੜੇ ਸੰਗਤਾਂ ਲਾਈਨ ਵਿੱਚ ਲੱਗ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀਆਂ।
ਗੁਰੂ ਸਾਹਿਬ ਦੀ ਕਿਰਪਾ ਸਦਕਾ ਬੜੀਆਂ ਰਹਿਮਤਾਂ ਨੇ। ਅਜਨਾਲਾ ਰੋਡ ਦੀ ਜਿੰਨੀ ਵੀ ਸੰਗਤ ਆ, ਹੁੰਮ ਹੁਮਾ ਕੇ ਇਹ ਸੇਵਾ ਦੇ ਕੁੰਭ ਵਿੱਚ ਉਤਰਦੀ ਆ ਕਿ ਬਾਬਾ ਬੁੱਢਾ ਸਾਹਿਬ ਜੀ ਦੀ ਚੌਂਕ ਨੂੰ ਸਮਰਪਿਤ ਇਹ ਤਿੰਨ ਰੋਜ਼ਾ ਸਮਾਗਮ ਹੁੰਦਾ। ਇੱਕ ਦਿਨ ਦੀਵਾਨ ਦੀ ਸੇਵਾ ਹੁੰਦੀ ਆ। ਐਰਕੀ ਗਿਆਨੀ ਸਰੂਪ ਸਿੰਘ ਕਲਿਆਣਾ ਜੀ ਆਏ ਸਨ, ਢਾਡੀ ਜਥਾ, ਤੇ ਮਹਾਰਾਜ ਦੀ ਕਿਰਪਾ ਤਿੰਨ ਦਿਨ ਦੀਵਾਨ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਚੱਲਦਾ ਤੇ ਲੰਗਰ ਦੀ ਸੇਵਾ ਵੀ ਇਹ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਸਦਕਾ ਨੌਜਵਾਨ ਜਿਹੜੇ ਬੱਚੇ ਨੇ ਇੱਥੋਂ ਦੇ, ਉਹ ਹੁੰਮ ਹੁਮਾ ਕੇ ਇਹ ਸੇਵਾਵਾਂ 'ਚ ਹਿੱਸਾ ਪਾਉਂਦੇ ਨੇ ਔਰ ਸਾਰਾ ਹੀ ਨਗਰ ਸਾਡਾ ਸਾਥ ਦਿੰਦਾ। ਬੜੀ ਮਹਾਰਾਜ ਦੀ ਰਹਿਮਤ ਆ ਕਿ ਸਾਡੇ ਬਜ਼ੁਰਗ ਸਾਡੇ ਨਾਲ ਨੇ, ਨੌਜਵਾਨ ਬੱਚੇ ਜਿਹੜੇ ਆ ਸਭ ਤੋਂ ਵੱਧ ਉਹਨਾਂ ਦਾ ਉਤਸ਼ਾਹ ਹੈ, ਕਿਉਂਕਿ ਅੱਗੇ ਹੋ ਕੇ ਇਹ ਸੇਵਾਵਾਂ ਨੂੰ ਜਿਹੜੇ ਆ ਉਹ ਨਿਭਾਉਂਦੇ ਆ। ਇਹ ਰਹਿਮਤਾਂ ਨੇ ਕਿ ਬਾਬਾ ਬੁੱਢਾ ਸਾਹਿਬ ਦੇ ਸੰਬੰਧ ਵਿੱਚ ਇਹ ਤਿੰਨ ਦਿਨ ਦੇ ਜਿਹੜੇ ਲੰਗਰ ਨੇ ਬੜੇ ਹੁੰਮ ਹੁਮਾ ਕੇ ਚੱਲਦੇ ਆ ਔਰ ਨਾਲ ਸਿੱਖੀ ਦਾ ਪ੍ਰਚਾਰ ਵੀ ਜਿਹੜਾ ਆ ਉਹ ਵੀ ਹੁੰਮ ਹੁਮਾ ਕੇ ਹੁੰਦਾ। ਉਹ ਤਿੰਨ ਦਿਨ ਤੋਂ ਹੀ ਪ੍ਰਚਾਰ ਜਿਹੜਾ ਆ ਉਹ ਨਾਲ ਚੱਲ ਰਿਹਾ। ਬੜੇ ਖੁਸ਼ ਏ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕਿ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ। ਬਾਬਾ ਬੁੱਢਾ ਸਾਹਿਬ ਦੀ ਆਪ ਵਿੱਚ ਬਹਿ ਕੇ ਆਪਣਾ ਕਾਰਜ ਜਿਹੜਾ ਆ ਉਹ ਕਰਵਾਉਂਦੇ ਆ। ਔਰ ਇੱਥੋਂ ਦੀਆਂ ਸੰਗਤਾਂ ਦਾ ਧੰਨਵਾਦ ਕਰਦੇ ਆ, ਉਹਨਾਂ ਨੇ ਆਪਣੀ ਆਪਣੀ ਇੱਕ ਇੱਕ ਦਮੜੀ ਪਾ ਕੇ ਸਫਲ ਕੀਤੀ। ਔਰ ਜਿਹੜੇ ਪ੍ਰਦੇਸ਼ਾਂ 'ਚ ਬੱਚੇ ਨੇ ਉਹਨਾਂ ਨੇ ਵੀ ਬੇਅੰਤ ਸੇਵਾਵਾਂ ਜਿਹੜੀਆਂ ਨੇ ਉਹ ਭੇਜੀਆਂ ਨੇ, ਉਹਨਾਂ ਦੇ ਇੱਕ ਇੱਕ ਦਮੜੀ ਬਾਬਾ ਬੁੱਢਾ ਸਾਹਿਬ ਸਫਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਬਾਬਾ ਬੁੱਢਾ ਜੀ ਦੇ ਸਮਾਗਮ ਤੇ ਬਹੁਤ ਸਮਾਗਮ ਚੱਲ ਰਿਹਾ ਤਿੰਨ ਦਿਨ ਉਸ ਦੇ ਬਾਰੇ ਜੋ ਸਾਰੀ ਸੰਗਤ ਨੇ ਫਤਿਹਗੜ੍ਹ ਚੂੜੀਆਂ ਦੇ ਨਗਰ ਵਿੱਚ ਵੇਖ ਲਿਆ, ਸਾਰਿਆਂ ਦਾ ਉਪਰਾਲਾ ਹੈ, ਇਕੱਲਾ ਅਜਨਾਲਾ ਰੋਡ ਦਾ ਨਹੀਂ, ਸਾਰੀ ਸੰਗਤ ਨੇ ਸਾਥ ਦਿੱਤਾ ਹੈ।
ਜਦੋਂ ਵਾਪਸ ਗਈ ਤੇ ਇਹ ਮੁੰਡੇ ਫਿਰ ਮਖੌਲ ਕਰਨ ਲੱਗੇ, ਭੈਣ ਨੇ ਫਿਰ ਲਾ ਲਿਆ ਮੋਟਰਸਾਈਕਲ ਦਾ ਸਟੈਂਡ ਤੇ ਇਹਨੇ ਜਿਹੜੀ ਕਿਰਪਾਨ ਨੰਗੀ ਛਾਤੀ ਨਾਲ ਲਾਈ ਹੋਈ ਸੀ, ਜਦੋਂ ਇਹਨਾਂ ਦੇ ਮਗਰ ਚੜੀ ਤੇ ਫਿਰ ਭੱਜ ਤੁਰੇ ਗਾੜੀ ਲੱਗ ਕੇ।
ਤਿੰਨ ਦਿਨਾਂ ਤੋਂ ਅਟੁੱਟ ਲੰਗਰ ਚੱਲ ਰਹੇ ਨੇ। ਲੋੜਵੰਦਾਂ ਦੀਆਂ ਜਾਂਦੇ ਨੇ, ਲੋਕਾਂ ਨੂੰ ਛਕਾਈਆਂ ਜਾ ਰਹੀਆਂ ਨੇ, ਟਰਾਲੀਆਂ ਬਾਹਰੋਂ ਆ ਰਹੀਆਂ ਨੇ, ਜਾ ਰਹੀਆਂ ਨੇ, ਸਭ ਲੰਗਰ ਛਕ ਕੇ ਜਾ ਰਹੇ ਨੇ, ਛਕ ਕੇ ਜਾ ਰਹੇ ਨੇ। ਲੋਕਾਂ ਦੀ ਅਰਦਾਸਾਂ ਕਰਾਉਂਦੇ ਨੇ ਬਾਬਾ ਬੁੱਢਾ ਜੀ ਸਾਰਿਆਂ ਦੀਆਂ ਅਰਦਾਸਾਂ ਪੂਰੀਆਂ ਕਰੇ, ਪਾਤਸ਼ਾਹ
ਅੱਜ ਲੋੜ ਹੈ ਸ਼ਸਤਰ ਧਾਰੀ ਹੋਣ ਦੀ। ਸ਼ਸਤਰ ਬਾਟੋ ਸੂਰਮਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਅਜਨਾਲਾ ਰੋਡ ਤੇ ਹਰ ਸਾਲ ਦੀ ਤਰ੍ਹਾਂ ਬਾਬਾ ਬੁੱਢਾ ਸਾਹਿਬ ਦੀ ਯਾਦ ਦੇ ਵਿੱਚ ਸਰਾਧਾ ਚੌਥ ਦਾ ਸਮਾਗਮ ਤਿੰਨ ਰੋਜ਼ ਤੋਂ ਲੰਗਰ ਚਲਾਇਆ ਜਾਂਦਾ ਜੀ। ਇੱਥੇ ਐਨ ਆਰ I ਵੀਰਾਂ ਦਾ ਸਾਰਿਆਂ ਦਾ ਸਹਿਯੋਗ ਦੇ ਨਾਲ ਸਾਰੇ ਮਹੱਲੇ ਦੇ ਵਾਰਡ ਨੰਬਰ ਪੰਜ ਤੋਂ ਸਾਰੇ ਜਿੰਨੇ ਵੀ ਮੇਰੇ ਵੀਰ ਭੈਣ ਭਰਾ ਵੱਡੇ ਛੋਟੇ ਸਾਰੇ ਸ- ਸਹਿਯੋਗ ਦਿੰਦੇ ਆ ਜੀ। ਇਹਦੇ ਨਾਲ ਨਾਲ ਸਾਰਿਆਂ ਦਾ ਇੱਥੇ ਸਾਰੇ ਸਹਿਯੋਗ ਕਰਕੇ ਤੇ ਲੰਗਰ ਲਾਇਆ ਜਾਂਦਾ ਤਿੰਨ ਦਿਨ ਤੋਂ ਜੀ। ਅੱਜ ਲਾਸਟ ਦਿਨ ਹੈ ਜੀ, ਅੱਜ ਸਮਾਪਤੀ ਹੋਣੀ ਰਾਤ ਨੂੰ ਦਸ ਵਜੇ। ਉਸ ਤੋਂ ਬਾਅਦ ਸਾਡੇ ਸਾਰੇ ਜੋ ਵੀ ਮੇਰੇ ਵੀਰ ਭੈਣ ਭਰਾ ਨੇ ਛੋਟੇ ਵੱਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਹੜ੍ਹ ਪੀੜਤਾਂ ਵਾਸਤੇ ਅੱਗੋਂ ਤਿਆਰੀ ਕਰ ਰਹੇ ਹਾਂ ਜੀ। ਉਹਦੇ ਵਾਸਤੇ ਸਾਨੂੰ ਮਹੀਨਾ ਉੱਥੇ ਰਹਿਣਾ ਪਵੇ, ਦਸ ਦਿਨ ਲੱਗਣ, ਅਸੀਂ ਕਿਸੇ ਪਿੰਡ ਦੀ ਜ਼ਿੰਮੇਵਾਰੀ ਲਵਾਂਗੇ। ਉਹ ਅਸੀਂ ਤਨ ਮਨ ਦੇ ਨਾਲ ਸਾਰੇ ਜਾਣੇ ਸੇਵਾ ਕਰਾਂਗੇ। ਜਿੰਨੀ ਵੀ ਕੋਸ਼ਿਸ਼ ਕਰਾਂਗੇ, ਜਿੰਨਾ ਵੀ ਵੱਧ ਤੋਂ ਵੱਧ ਸਾਡੇ ਕੋਲ ਹੋ ਸਕੇ ਅਸੀਂ ਜ਼ਰੂਰ ਕਰਾਂਗੇ।
ਇਹ ਲੰਗਰ ਜਿਹੜਾ ਇਤਿਹਾਸਕ ਲੰਗਰ ਵਜੋਂ ਜਾਣਿਆ ਜਾਂਦਾ ਅਜਨਾਲਾ ਰੋਡ ਦਾ, ਤਿੰਨ ਦਿਨ ਦੀ ਸੇਵਾ ਚੱਲਦੀ ਹੈ ਤੇ ਇਹਦੀ ਫਿਰ ਕਿੰਨੇ ਦਿਨ ਪਹਿਲਾਂ ਤਿਆਰੀ ਸ਼ੁਰੂ ਹੋਈ ਸੀ?
ਇਹ ਸਾਡੀ ਜੀ ਨੌਜਵਾਨ ਸਭਾ ਦੇ ਵੱਲੋਂ ਪੰਦਰਾਂ ਤੋਂ ਵੀਹ ਦਿਨ ਪਹਿਲਾਂ ਸਾਡੀ ਤਿਆਰੀ ਸ਼ੁਰੂ ਹੋ ਜਾਂਦੀ ਆ ਤੇ ਅਸੀਂ ਸਟੈਪ ਬਾਈ ਸਟੈਪ ਸਾਰੇ ਮਹੱਲੇ ਚੋਂ ਉਗਰਾਹੀ ਕਰਕੇ ਸਾਰੇ ਜਾਣੇ ਸਹਿਯੋਗ ਛੋਟੇ ਵੱਡਿਆਂ ਨਾਲ ਨਾਲ ਲੈ ਕੇ ਚੱਲਦੇ ਆ ਜੀ। ਇਹ ਲੰਗਰ ਜਿੰਨਾ ਵੀ ਆ ਸਾਰੇ ਅਸੀਂ ਨੌਜਵਾਨ ਸਭਾ ਵੱਲੋਂ ਤਿਆਰ ਕੀਤਾ ਜਾਂਦਾ ਜੀ ਸਾਰਾ। ਹੁਣ ਵੀ ਅਸੀਂ ਜਿਹੜਾ ਹੜ੍ਹ ਪੀੜਤਾਂ ਵਾਸਤੇ ਜਿੰਨਾ ਵੀ ਸਾਡੇ ਕੋਲੋਂ ਸਰੇਗਾ ਉਹ ਅਸੀਂ ਸਾਰਾ ਹੀ ਨੌਜਵਾਨ ਸਭਾ ਦੇ ਨਾਲ ਦੇ ਨਾਲ ਨਾਲ ਬਜ਼ੁਰਗਾਂ ਨੂੰ ਨਾਲ ਲੈ ਕੇ ਚੱਲਾਂਗੇ ਜੀ।
ਐਨ ਆਰ I ਵੀਰਾਂ ਦਾ ਵੀ ਸਹਿਯੋਗ ਹੁੰਦਾ ਹੈ
ਐਨ ਆਰ I ਵੀਰਾਂ ਦਾ ਜੀ ਪੂਰਾ ਸਹਿਯੋਗ ਹੈ ਲੰਗਰ ਦੇ ਵਿੱਚ ਵੀ ਔਰ ਹੜ੍ਹ ਪੀੜਤਾਂ ਵਾਸਤੇ ਵੀ ਐਨ ਆਰ I ਵੀਰਾਂ ਦੇ ਕਾਲ ਆ ਰਹੀ ਆ ਵੀ ਸਾਡੇ ਕੋਲੋਂ ਜੋ ਵੀ ਤੁਸੀਂ ਸਾਨੂੰ ਸੇਵਾ ਲਾਓਗੇ ਅਸੀਂ ਹਾਜ਼ਰ ਹਾਂ ਜੀ।
ਤੇ ਕਿੰਨੇ ਮੈਂਬਰ ਹੈ ਕਮੇਟੀ ਵਿੱਚ?
ਅਸੀਂ ਵੇਖੋ ਅਸੀਂ ਅਸੀਂ ਸੇਵਾਦਾਰ ਹੀ ਹਾਂ, ਅਸੀਂ ਕੋਈ ਮੈਂਬਰ ਨਿਯੁਕਤ ਨਹੀਂ ਕੋਈ ਕੀਤੇ ਜੀ ਕੋਈ ਵੀ, ਨਾ ਕੋਈ ਅਸੀਂ ਕਮੇਟੀ ਰਜਿਸਟਰ ਕਰਾਈ ਆ। ਸਾਡੇ ਮਹੱਲੇ ਦੇ ਹੀ ਸੇਵਾਦਾਰ ਤੇ ਸਾਡੇ ਮਹੱਲੇ ਦੇ ਮੈਂਬਰ ਆ ਜੀ।
ਜੀ, ਇਹ ਬਾਬਾ ਬੁੱਢਾ ਜੀ ਦੀ ਯਾਦ ਦੇ ਵਿੱਚ ਕੀਤਾ ਜਾਣ ਵਾਲਾ ਹਰ ਸਾਲ ਦਾ ਸਮਾਗਮ ਅੱਜ ਆਖਰੀ ਦਿਨ ਹੈ ਜੀ। ਅਗਲੇ ਸਾਲ ਲਈ ਵਧਾਇਆ ਜਾ ਰਿਹਾ ਹੁਣ। ਤੇ ਬਹੁਤ ਹੀ ਸਾਰੇ ਮੇਰੇ ਐਨ ਮੈਂ ਆਪ ਕੈਨੇਡਾ ਤੋਂ ਆਇਆ ਜੀ, ਤੇ ਹਰ ਸਾਲ ਬਹੁਤ ਸਾਡੇ ਜਿਹੜੇ ਬਾਹਰ ਰਹਿੰਦੇ ਵੀਰ ਨੇ ਇਸ ਮਹੱਲੇ ਦੇ, ਇਸ ਵਰਗ ਦੇ, ਸ਼ਹਿਰ ਦੇ, ਇਹ ਬਹੁਤ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਨੇ। ਤੇ ਅੱਜ ਤੀਜਾ ਦਿਨ ਸਮਾਪਤੀ ਦਾ ਹੈ ਜੀ। ਇਸ ਤੋਂ ਬਾਅਦ ਅਸੀਂ ਜਿਹੜਾ ਹੜ੍ਹ ਪੀੜਤਾਂ ਦੀ ਅਹ ਮਦਦ ਦਾ ਕਾਰਜ ਆਰੰਭ ਰਹੇ ਹਾਂ। ਸਾਨੂੰ ਉੱਥੇ ਜਿੰਨੇ ਦਿਨ ਵੀ ਲੱਗਣਗੇ, ਸਾਡੀ ਜਿੰਨੀ ਵੀ ਮਦਦ ਸਾਡੇ ਐਨ ਆਰ I ਵੀਰਾਂ ਵੱਲੋਂ ਤੇ ਜਾਂ ਸਾਡੇ ਵੀਰ ਭਰਾਵਾਂ ਇੱਥੋਂ ਵਾਲਿਆਂ ਵੱਲੋਂ ਜਿੰਨੀ ਵੀ ਹੋ ਸਕੇਗੀ, ਅਸੀਂ ਉਹ ਪੂਰੀ ਕਰਕੇ ਉੱਥੇ ਅਗਲੀ ਭਾਵੇਂ ਸਾਨੂੰ ਮਹੀਨਾ ਲੱਗੇ, ਭਾਵੇਂ ਪੰਦਰਾਂ ਦਿਨ ਲੱਗਣ, ਜਿੰਨੀ ਸਾਡੀ ਯੋਗਤਾ ਹੈ ਜੀ, ਉਹਦੇ ਹਿਸਾਬ ਦੇ ਨਾਲ ਸਾਡੀ ਅਜਨਾਲਾ ਰੋਡ ਦੀ ਟੀਮ ਇਸ ਬਾਬਾ ਬੁੱਢਾ ਜੀ ਦੇ ਆਸ਼ੀਰਵਾਦ ਦੇ ਨਾਲ ਅੱਗੇ ਦਾ ਕਾਰਜ ਆਰੰਭੂਗੀ।
ਹਾਂਜੀ ਅਹ ਭਾਜੀ, ਹਾਂ- ਸਾਡੇ ਇਲਾਕੇ ਤੇ ਇੰਨੀ ਜ਼ਿਆਦਾ ਕਿਰਪਾ ਹੈ ਬਾਬਾ ਬੁੱਢਾ ਸਾਹਿਬ ਜੀ ਦੀ ਕਿ ਸਾਡੇ ਜਿਹੜੇ ਨੌਜਵਾਨ ਬੱਚੇ ਆ, ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਹਰ ਸਾਲ ਇਹ ਉਪਰਾਲਾ ਕਰਦੇ ਆ ਔਰ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਹੈ।
ਔਰ ਸਾਡੇ ਇੱਥੇ ਚਰਨ ਪਾਉਂਦੀਆਂ ਹੈ, ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ। ਔਰ ਇਹਨਾਂ ਦੇ ਬੱਚਿਆਂ ਦੇ ਵਾਸਤੇ ਅਸੀਂ ਅਸੀਸਾਂ ਦਿੰਦੇ ਹਾਂ ਕਿ ਪਰਮਾਤਮਾ ਇਹਨਾਂ ਨੂੰ ਇਸੇ ਤਰ੍ਹਾਂ ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ ਤੇ ਇਹਨਾਂ ਦਾ ਉਪਰਾਲਾ ਜਿਹੜਾ ਹੈ ਸਾਰੀਆਂ ਸੰਗਤਾਂ ਨੂੰ ਜੋੜਦੇ ਔਰ ਬਾਬਾ ਬੁੱਢਾ ਸਾਹਿਬ ਜੀ ਦੀ ਬਰਸੀ ਜਿਹੜੀ ਸੀ ਹਰ ਸਾਲ ਮਨਾਉਂਦੇ।
ਭੈਣ ਜੀ, ਫਿਰ ਕਿੰਨੇ ਵਜੇ ਅਹ, ਜਿਹੜੀ ਰੋਜ਼ਾਨਾ ਸਵੇਰ ਤੋਂ ਤਿਆਰੀ ਕਰਨ ਲੱਗ ਪੈਂਦੀਆਂ ਤੇ ਬੀਬੀਆਂ ਸੰਗਤਾਂ ਜਿਹੜੀਆਂ ਸੀ, ਭੈਣਾਂ ਬੀਬੀਆਂ?
ਅਹ ਹਾਂਜੀ, ਇਹ ਸਵੇਰ ਤੋਂ ਸਾਢੇ ਚਾਰ ਪੰਜ ਵਜੇ ਤੋਂ ਹੀ ਚਾਹ ਪਾਣੀ ਦਾ ਲੰਗਰ, ਪਕੌੜਿਆਂ ਦਾ ਲੰਗਰ ਸ਼ੁਰੂ ਹੋ ਜਾਂਦਾ ਹੈ। ਉਸ ਤੋਂ ਬਾਅਦ ਫਿਰ ਅਹ, ਫੁਲਕਾ ਅਹ, ਤਿਆਰ ਹੋ ਜਾਂਦਾ ਹੈ। ਸਾਰਾ ਦਿਨ ਇਸੇ ਤਰ੍ਹਾਂ ਹੀ ਜਿਹੜੀ ਸੰਗਤ ਅਹ, ਬਾਬਾ ਬੁੱਢਾ ਸਾਹਿਬ ਜੀ ਦੇ ਅਹ, ਦਰਸ਼ਨਾਂ ਵਾਸਤੇ ਜਾਂਦੀ ਹੈ ਰਮਦਾਸ, ਉਸ ਨੂੰ ਰਸਤੇ 'ਚ ਖਿਲਾਰ ਕੇ ਅਹ, ਲੰਗਰ ਖਵਾਇਆ ਜਾਂਦਾ ਹੈ। ਔਰ ਸਾਡਾ ਸਾਰਾ ਇਲਾਕਾ ਜਿਹੜਾ ਫਤਿਹਗੜ੍ਹ ਏਰੀਆ, ਲਾਗੇ ਚਾਗੇ ਦੇ ਪਿੰਡ ਜਿਹੜੇ ਨੇ, ਉਹ ਸਾਰੇ ਇੱਥੇ ਦਰਸ਼ਨ ਦਿੰਦੇ ਨੇ। ਸਾਡੇ ਲਈ ਇਹ ਬੜੀ ਇੱਕ ਕਿਸਮਤ ਵਾਲੀ ਗੱਲ ਹੈ, ਅਸੀਂ ਕਹਿ ਸਕਦੇ ਹਾਂ ਕਿ ਬੜੀ ਖੁਸ਼ੀ ਦੀ ਗੱਲ ਹੈ।
ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ ਜੀ। ਜਿਵੇਂ ਕਿ ਸਭ ਨੂੰ ਪਤਾ ਹੈ ਕਿ ਸਾਡੇ ਫਤਿਹਗੜ ਚੂੜੀਆਂ ਅਜਨਾਲਾ ਰੋਡ ਦੀ ਸਾਧ ਸੰਗਤ ਜਿਹੜੀ ਹੈ ਬੜੇ ਧੂਮਧਾਮ ਨਾਲ ਮਨਾਉਂਦੇ ਆ, ਤੇ ਸਾਰੀ ਸਾਧ ਸੰਗਤ ਜਿਹੜੀ ਹੈ ਇਹ ਬਹੁਤ ਹੁੰਮ ਹੁਮਾ ਕੇ ਫਤਿਹਗੜ੍ਹ ਚੂੜੀਆਂ ਦੀ ਸਾਰੀ ਸਾਧ ਸੰਗਤ ਮਨਾਉਂਦੀ ਹੈ। ਤੇ ਜਿਵੇਂ ਕਿ ਤੁਹਾਨੂੰ ਪਤਾ ਵੀ ਲੰਗਰਾਂ ਦੀ ਸੇਵਾ ਚੱਲ ਰਹੀ ਹੈ, ਬੜੇ ਪ੍ਰਕਾਰ ਦਾ ਲੰਗਰ ਇੱਥੇ ਚੱਲਦਾ ਪਿਆ, ਜਿਵੇਂ ਪ੍ਰਸ਼ਾਦੇ ਪਾਣੀ ਦਾ, ਚਾਹ ਪਾਣੀ ਦਾ, ਫਿਰ ਠੰਡਿਆਂ ਦੀ ਸੇਵਾ। ਵੱਧ ਤੋਂ ਵੱਧ ਸੰਗਤ ਜਿਹੜੀ ਆ ਉਹ ਸੇਵਾ ਕਰਦੀ ਪਈ ਹੈ। ਬਹੁਤ ਧੂਮਧਾਮ ਨਾਲ। ਏਦਾਂ ਹੀ ਪਰਮਾਤਮਾ ਸਾਰੀ ਸਾਧ ਸੰਗਤ ਜਿਹੜੀ ਉਹਨੂੰ ਉਦਮ ਉਤਸ਼ਾਹ ਬਖਸ਼ੇ। ਤੇ ਉਪਰਾਲਾ ਇਹਨਾਂ ਨੌਜਵਾਨਾਂ ਦਾ ਸਾਰਿਆਂ ਦਾ ਧੰਨਵਾਦ ਹੈ ਜਿਹੜੇ ਸਾਰੇ ਇੰਨਾ ਯੋਗਦਾਨ ਪਾਉਂਦੇ ਆ। ਤੇ ਬਾਕੀ ਵੇਖੋ ਬੀਬੀਆਂ ਸਾਰੀਆਂ ਲੱਗੀਆਂ ਨੇ, ਬਹੁਤ ਸੇਵਾ ਚੱਲਦੀ ਹੈ। ਤੇ ਅੱਜ ਜਿਹੜਾ ਆਖਰੀ ਦਿਨ ਆ ਤੇ ਬਹੁਤ ਜ਼ਿਆਦਾ ਹੀ ਇੱਥੇ ਸੇਵਾ ਚੱਲਣ ਡਈ ਹੈ।
ਇੱਧਰ ਦੇਖੋ ਜੀ, ਵੱਡੀ ਗਿਣਤੀ ਵਿੱਚ ਸ਼ਹਿਰ ਵਿੱਚੋਂ ਸੰਗਤਾਂ ਇੱਥੇ ਪਹੁੰਚੀਆਂ ਨੇ ਤੇ ਉਸ ਲਾਈਨ ਵਿੱਚ ਲੱਗ ਕੇ ਸੇਵਾਦਾਰਾਂ ਕੋਲੋਂ ਟਰਾਲੀਆਂ ਤੇ ਬਰਤਨ ਲੈ ਕੇ ਦੇ ਵੱਲੋਂ ਵੀ ਜਿਹੜੀਆਂ ਉਹ ਲੰਗਰ ਛਕਣ ਲਈ ਜਾ ਰਹੀਆਂ। ਇੱਧਰ ਸੇਵਾਦਾਰ ਵੀ ਖੜੇ ਨੇ ਜਿਨ੍ਹਾਂ ਵੱਲੋਂ ਕਿ ਵੱਖ-ਵੱਖ ਪ੍ਰਕਾਰ ਦੀਆਂ ਜੋ ਸਬਜ਼ੀਆਂ ਜੋ ਪ੍ਰਸ਼ਾਦੇ ਤਿਆਰ ਕੀਤੇ ਗਏ ਸੰਗਤਾਂ ਤੇ ਹੁਣ ਇੰਨਾ ਕੁ ਇੱਥੇ ਰਸ਼ ਪੈ ਗਿਆ ਕਿ ਦੂਰ ਦੂਰ ਤੱਕ ਦੋਨਾਂ ਪਾਸੇ ਜਿਹੜੇ ਨੇ ਸੇਵਾਦਾਰ ਲੱਗੇ ਨੇ। ਵੱਡੀ ਗਿਣਤੀ ਇੱਥੇ ਜਿਹੜੀਆਂ ਸੰਗਤਾਂ ਨੇ ਲਾਈਨਾਂ ਲੱਗ ਗਏ, ਇਧਰੋਂ ਟਰਾਲੀਆਂ ਜੋ ਵੀ ਬਾਬਾ ਬੁੱਢਾ ਸਾਹਿਬ ਰਮਦਾਸ ਤੋਂ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ।
ਸਾਨੂੰ ਲਗਾਤਾਰ ਚੌਵੀ ਸਾਲ ਹੋ ਗਏ ਆ ਇੱਥੇ ਗੁਰੂ ਮਹਾਰਾਜ ਦੇ ਲੰਗਰਾਂ ਦੀ ਸੇਵਾ ਕਰਦਿਆਂ। ਇਸ ਵਾਰ ਥੋੜੀ ਕੁਦਰਤੀ ਕਰੋਪੀ ਕਰਕੇ ਪਹਿਲਾਂ ਸਾਡਾ ਵਿਚਾਰ ਸੀ ਵੀ ਜਿਹੜਾ ਲੰਗਰ ਆ ਉਹ ਬੰਦ ਕਰਕੇ ਉੱਥੇ ਸੇਵਾ ਕੀਤੀ ਜਾਏ। ਬਾਅਦ ਵਿੱਚ ਹੈੱਡ ਗ੍ਰੰਥੀ ਬਾਬਾ ਬੁੱਢਾ ਸਾਹਿਬ ਤੇ ਮੈਨੇਜਰ ਗੁਰਦੁਆਰਾ ਸਾਹਿਬ ਤੇ ਵੀ ਉਹਨੇ ਕਿਹਾ, ਸੰਗਤਾਂ ਨੂੰ ਹੁਕਮ ਕੀਤਾ ਵੀ ਜਿਹੜੀ ਵੀ ਸ਼ਰਾਧਾਂ ਦੀ ਚੌਥ ਆ, ਜਿੱਦਾਂ ਹਰ ਸਾਲ ਮਨਾਈ ਜਾਂਦੀ ਆ ਧੂਮ ਧਾਮ ਨਾਲ, ਉੱਦਾਂ ਹੀ ਬਾਬਾ ਬੁੱਢੇ ਦੇ ਸਮਾਗਮ ਉੱਦਾਂ ਹੀ ਮਨਾਏ ਜਾਣ, ਤਾਂ ਕਰਕੇ ਅਸੀਂ ਫਿਰ ਸਾਰਾ ਪ੍ਰੋਗਰਾਮ ਤੈਅ ਜੋ ਸ਼ਡਿਊਲ ਸੀ ਉਸ ਹਿਸਾਬ ਨਾਲ ਕੀਤਾ। ਤੁਹਾਡੇ ਸਾਹਮਣੇ ਦੇਖ ਗੁਰੂ ਮਹਾਰਾਜ ਦੀ ਬਹੁਤ ਕਿਰਪਾ ਆ, ਜਿੱਥੇ ਸੰਗਤਾਂ ਨਤਮਸਤਕ ਹੋਣ ਜਾ ਰਹੀਆਂ ਨੇ ਰਮਦਾਸ, ਉੱਥੇ ਸੇਵਾਦਾਰ ਹੜ੍ਹ ਪੀੜਤਾਂ ਵਾਸਤੇ ਸਮੱਗਰੀ ਲੈ ਕੇ ਬਹੁਤ ਪਹੁੰਚ ਰਹੇ ਨੇ। ਇੱਥੇ ਵੀ ਪੁੱਛ ਰਹੇ ਨੇ ਆ ਕੇ ਵੀ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤੇ ਅਸੀਂ ਜੋ ਵੀ ਸੇਵਾ ਪਾ ਸਕੀਏ। ਬਸ ਇੰਨਾ ਹੀ ਲਫ਼ਜ਼ ਕਹਿਣਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਲ ਵਿੱਚ ਤੁਸੀਂ ਦੇਖੋ ਕਿ ਸੰਗਤਾਂ ਜਿਹੜੀਆਂ ਨੇ ਵੱਡੀ ਤਾਦਾਦ 'ਚ ਪਹੁੰਚ ਕੇ ਫਤਿਹਗੜ੍ਹ ਚੂੜੀਆਂ ਸ਼ਹਿਰ 'ਚ, ਇਲਾਕੇ 'ਚ ਔਰ ਬਾਬਾ ਬੁੱਢਾ ਸਾਹਿਬ ਦੀਆਂ ਜਿਹੜੀਆਂ ਸੰਗਤਾਂ ਆ ਜਾ ਰਹੀਆਂ, ਉਹ ਇੱਥੇ ਲੰਗਰ ਛਕ ਰਹੀਆਂ। ਇੱਧਰ ਪਾਸੇ ਲਾਈਨ ਲੱਗੀ ਬਾਹਰ ਵੀ ਲੰਗਰ ਹਾਲ ਜਿਹੜਾ ਬਾਹਰ ਵੀ ਜਿਹੜੀਆਂ ਸੰਗਤਾਂ ਬਾਹਰ ਬੈਠੀਆਂ, ਇੱਧਰ ਲਾਈਨ ਵਿੱਚ ਵੀ ਸੰਗਤਾਂ ਜਿਹੜੀਆਂ ਜਿਹੜੀਆਂ ਟਰਾਲੀਆਂ ਜਿਹੜੀਆਂ ਨੇ ਉਹ ਵੀ ਬਾਬਾ ਬੁੱਢਾ ਸਾਹਿਬ ਤੋਂ ਹੋ ਕੇ ਤੇ ਨਗਰਾਂ ਨੂੰ ਜਾ ਰਹੀਆਂ ਤੇ ਉਹਨਾਂ ਪਾਸੇ ਜਿਹੜਾ ਜਾਮ ਲੱਗਾ ਤੇ ਇੱਧਰ ਜਿਹੜੀਆਂ ਸੰਗਤਾਂ ਨੇ ਇੱਧਰ ਤੁਹਾਨੂੰ ਦਿਖਾਉਂਦੇ ਆ, ਇਹ ਛਕਣ ਲਈ ਵੀ ਆ ਰਹੀਆਂ ਤੇ ਜੋ ਕੁਝ ਸੰਗਤਾਂ ਜਿਹੜੀਆਂ ਲੰਗਰ ਛਕ ਕੇ ਵਾਪਸ ਜਾ ਰਹੀਆਂ ਨੇ। ਤੇ ਵੱਖ-ਵੱਖ ਪ੍ਰਕਾਰ ਦੇ ਵੱਖ-ਵੱਖ ਪਦਾਰਥ ਜਿਹੜੇ ਨੇ ਇੱਥੇ ਜਿਹੜੇ ਤਿਆਰ ਹੋਏ ਨੇ ਤੇ ਉਹਨਾਂ ਨੂੰ ਸੰਗਤਾਂ ਛਕ ਰਹੀਆਂ ਨੇ। ਉਧਰ ਵੀ ਲੰਗਰ ਹਾਲ ਵਿੱਚ ਵੀ ਸੰਗਤਾਂ ਤੇ ਛਕ ਰਹੀਆਂ ਨੇ ਤੇ ਜ਼ਿਆਦਾ ਸੰਗਤਾਂ ਹੋਣ ਕਰਕੇ, ਹਾਲ ਭਰਿਆ ਹੋਣ ਕਰਕੇ ਤੇ ਬਾਹਰ ਵੀ ਜਿਹੜੀਆਂ ਉਹ ਲੰਗਰ ਛਕ ਰਹੀਆਂ ਨੇ। ਤੇ ਅੱਜ ਬਾਬਾ ਬੁੱਢਾ ਸਾਹਿਬ ਦੀ ਬੀੜ ਦਾ ਆਖਰੀ ਦਿਨ ਹੈ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀ ਨੇ ਅੱਜ ਅਜਨਾਲਾ ਫਤਿਹਗੜ੍ਹ ਚੂੜੀਆਂ ਕਿ ਗੁਰਦੁਆਰਾ ਸਾਹਿਬ ਦੇ ਬਾਹਰ ਜਿਹੜੇ ਢਾਡੀ ਸਿੰਘ ਨੇ, ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੀ ਨੇ, ਉੱਥੇ ਹਾਜ਼ਰੀਆਂ ਭਰ ਰਹੀਆਂ ਨੇ। ਬਾਹਰ ਇੱਥੇ ਵੱਖ-ਵੱਖ ਪ੍ਰਕਾਰ ਦੇ ਜੋ ਲੰਗਰ ਤਿਆਰ ਨੇ।
ਤਿੰਨ ਦਿਨ ਤੋਂ ਸੇਵਾ ਚੱਲ ਰਹੀ ਹੈ ਜੀ। ਸੰਗਤਾਂ ਛਕਣ ਰਹੀਆਂ ਨੇ, ਸੇਵਾਦਾਰ ਸੇਵਾ ਕਰਨ ਰਹੇ ਨੇ। ਗੁਰੂ ਦੀ ਕਿਰਪਾ, ਬਾਬਾ ਬੁੱਢਾ ਸਾਹਿਬ ਦੀ ਬੜੀ ਅਪਾਰ ਕਿਰਪਾ ਜੀ। ਸੰਗਤਾਂ ਹੁੰਮ ਹੁਮਾ ਕੇ ਆ ਰਹੀਆਂ ਨੇ,
ਇੱਥੇ ਮੇਰੇ ਵਾਲੇ ਥਾਂ ਤੇ ਆ ਜਾ।
ਸੇਵਾਦਾਰ ਸੇਵਾ ਕਰ ਰਹੇ ਆ ਜੀ। ਵੱਖ ਵੱਖ ਪ੍ਰਕਾਰ ਦੇ ਭੋਜਨ ਬਣੇ ਹੋਏ ਨੇ। ਗੁਰੂ ਮਹਾਰਾਜ ਦੀ।
ਸਾਰੀਆਂ ਸੰਗਤਾਂ ਵਾਸਤੇ ਇੱਥੇ ਹਰ ਤਰ੍ਹਾਂ ਦੇ ਪਕਵਾਨ ਬਣਦੇ ਨੇ ਹਰ ਸਾਲ ਤੇ ਲੋਕ ਬੜੀ ਸ਼ਰਧਾ ਨਾਲ ਛਕਦੇ ਆ। ਜਿਹੜਾ ਮਹੱਲਾ ਬੜੀ ਆਪਣੀ ਸ਼ਰਧਾ ਭਾਵਨਾ ਨਾਲ ਸੇਵਾ ਕਰਦਾ ਤੇ ਜੇ ਕੋਈ ਅੱਵਲ ਤੇ ਕੋਸ਼ਿਸ਼ ਕਰੀਦੀ ਆ ਵੀ ਕੋਈ ਕਮੀ ਪੇਸ਼ੀ ਨਾ ਰਹਿ ਜੇ, ਪਰ ਜੇਕਰ ਕੋਈ ਕਮੀ ਪੇਸ਼ੀ ਰਹਿ ਵੀ ਜਾਂਦੀ ਆ ਤਾਂ ਅਸੀਂ ਖਿਮਾ ਦੇ ਜਾਚਕ ਆ ਤੇ ਸਾਨੂੰ ਕੋਈ ਸੁਝਾਅ ਵੀ ਦੇ ਸਕਦਾ ਵੀ ਆਹ ਸੁਧਾਰ ਕੀਤਾ ਜਾਵੇ ਤਾਂ ਅਸੀਂ ਅੱਗੇ ਤੋਂ ਉਹ ਸੁਧਾਰ ਕਰਾਂਗੇ। ਬਹੁਤ ਬਹੁਤ ਧੰਨਵਾਦ।